ਫਿਰਤ ਤਿਸਾਈ। ਕਵਨ ਗੁਣ ਪ੍ਰਾਨ ਪਤ
ਮਿਲੋ ਮੇਰੀ ਮਾਈ, ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ।
ਕਵਨ ਮੇਰੀ ਮਾਈ, ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ। ਕਵਨ ਗੁਣ
ਪ੍ਰਾਨ ਪਤ,
ਕਵਨ ਗੁਣ ਪ੍ਰਾਨ, ਕਵਨ ਗੁਣ ਪ੍ਰਾਨ, ਕਵਨ
ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ।
ਸਾਰੇ ਨੀ ਸਾ ਗਾ ਮ ਪ ਦ ਪ ਪ ਦ ਨੀ ਸਾ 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 ਨੀ ਸਾ ਨੀ ਦਾ ਪ ਪ ਮ ਗ ਰੇ ਸਾ। ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ।
ਕਵਨ ਗੁਣ ਪ੍ਰਾਣ ਪਤ ਮਿਲੋ ਮੇਰੀ ਮਾਈ,
ਕਵਨ ਗੁਣ ਪ੍ਰਾਨ
ਪਤ ਮਿਲੋ ਮੇਰੀ ਮਾਈ।
ਰੂਪਹੀਣ ਬੁੱਧ ਬਲਹੀਨੀ ਮੋਇ ਪਰਦੇਸਣ ਦੂਰ ਤੇ ਆਈ। ਨਾ ਇਨ ਦਰਬ ਨ ਜੋਬਨ ਮਾਤੀ, ਮੋਹਿ ਅਨਾਥ ਕੀ
ਕਰੋ ਸਮਾਈ।
ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ।
ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ,
ਦੀਨ ਦਿਆਲ ਪ੍ਰਭ ਨਾਨਕ,
ਕਿਰਪਾਲ ਦਿਆਲ ਕਿਰਪਾਲ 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 ਪ੍ਰਭ ਨਾਨਕ। ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ,
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ। ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ,
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ।
ਪ੍ਰਭ ਨਾਨਕ, ਨਾਨਕ, ਨਾਨਕ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ ਬੁਝਾਈ। ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ,
ਦੀਨ ਦਿਆਲ ਕਿਰਪਾਲ
ਪ੍ਰਭ ਨਾਨਕ।
ਦੀਨ ਕਿਰਪਾ
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਪਾਰ ਬ੍ਰਹਮ ਪਾਰ ਪ੍ਰਭ ਨਾਨਕ।
ਸਾਧ ਸੰਗ ਮੇਰੀ ਜਲਨ ਬੁਝਾਈ, ਸਾਧ ਸੰਗ ਮੇਰੀ ਜਲਨ ਬੁਝਾਈ।
ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ, ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ, ਗੁਣ ਪ੍ਰਾਨ ਪਤ ਗੁਣ ਪ੍ਰਾਨ ਗੁਣ ਪ੍ਰਾਨ।
ਕਵਨ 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 ਪਰਮ ਸਤਿਕਾਰਯੋਗ ਸੰਤਾਂ ਮਹਾਂਪੁਰਸ਼ਾਂ ਦੇ ਸਾਥੀ ਸੰਗੀ ਗੁਰੂ ਕੀ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗ ਵਾਲੇ ਜਿਨ੍ਹਾਂ ਨੂੰ ਸੰਤ ਮਹਾਂਪੁਰਸ਼ਾਂ ਦੇ ਦੀਦਾਰੇ ਹੋਏ, ਉਹਨਾਂ ਦੀ ਸੰਗਤ ਹੋਈ, ਉਹਨਾਂ ਦੇ ਬਚਨ ਸੁਣਨ ਵਾਸਤੇ ਮਿਲੇ ਅਤੇ ਤੁਸੀਂ ਉਹਨਾਂ ਪਾਸੋਂ ਬਚਨ ਲੈ ਕੇ ਕਮਾਈ ਕਰਕੇ ਆਪਣੇ ਜਨਮ ਨੂੰ ਸਫਲਾ ਕੀਤਾ। ਤੁਹਾਡੇ ਦੀਦਾਰ ਕਰਕੇ ਮੇਰਾ ਵੀ ਜਨਮ ਸਫਲਾ ਹੋਇਆ। ਮੈਨੂੰ ਪ੍ਰਸੰਨਤਾ ਹੋਈ Ratwara Sahib ਦੇ ਦਰਸ਼ਨ ਕਰਕੇ ਮੇਰਾ ਜਨਮ ਸਫਲਾ ਹੋਇਆ। ਬੜੀ ਦੇਰ ਤੋਂ ਮੈਂ ਸਿਫਤਾਂ ਸੁਣਦਾ ਸਾਂ, ਲੇਕਿਨ ਦੀਦਾਰਾ ਮੈਨੂੰ ਪਹਿਲੀ ਵਾਰ ਹੋਇਆ। ਗੁਰੂ ਕਿਰਪਾ ਕਰਨ ਇਹ ਦੀਦਾਰ ਹਮੇਸ਼ਾ ਮੇਰੇ ਅੰਦਰ ਸਮਾਇਆ ਰਵੇ ਔਰ ਮਹਾਂਪੁਰਸ਼ਾਂ ਦੀਆਂ ਪ੍ਰਸੰਨਤਾਵਾਂ ਮੈਨੂੰ ਮਿਲਦੀਆਂ ਰਹਿਣ। ਸਾਧ ਸੰਗਤ ਜੀ, 20 ਮਿੰਟ ਟਾਈਮ ਮਿਲਿਆ ਸੀ, 10 ਮਿੰਟ ਹੋ ਗਏ। ਇੱਕ ਸ਼ਬਦ ਪੜ੍ਹਨ ਨਾਲ 10 ਮਿੰਟ ਸੰਪੂਰਨ ਹੋ ਗਏ। ਬਾਕੀ ਇੱਕ ਸ਼ਬਦ ਮੈਂ ਤੁਹਾਨੂੰ ਹੋਰ ਸੁਣਾਣਾ। ਉਹ ਸ਼ਬਦ ਹੈ ਮੰਤਰ ਰਾਮ ਰਾਮ ਨਾਮੰ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ, ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਣੇ, ਦਇਆਲੰ ਸਰਬਤਰ ਜੀਆ, ਪੰਚ ਦੋਖ ਵਿਵਰਜਤੈ, ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਿਤੈ, ਉਪਦੇਸ਼ ਸਮ ਮਿੱਤਰ ਸਤਰ, ਭਗਵੰਤ ਭਗਤ ਭਾਵਨੀ, ਪਰ ਨਿੰਦਾ ਨਾ ਸਰੋਤ ਸਰਵਣੰ, ਆਪ ਤਿਆਗ ਸਗਲ ਰੇਣ ਕਹੈ।
ਖਟ ਲਖਣ ਪੂਰਨੰ ਪੁਰਖ, ਖਟ ਲਖਣ ਪੂਰਨੰ ਪੁਰਖ, ਨਾਨਕ ਨਾਮ ਸਾਧ ਸਵਜਨੈ। ਸ਼ਬਦ ਸੰਪੂਰਨ ਹੋਇਆ। ਇਸ ਸ਼ਬਦ ਦੀਆਂ 6 ਪੰਕਤੀਆਂ ਨੇ ਔਰ 6 ਪੰਕਤੀਆਂ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਜੀਵਨ ਲੱਛਣ ਦੱਸੇ ਨੇ। ਤੇ ਅਖੀਰ ਦੀ ਪੰਕਤੀ ਵਿੱਚ ਕਹਿੰਦੇ ਨੇ ਇਹ ਖਟ ਲਖਣ ਪੂਰਨੰ ਪੁਰਖ ਹੈ। ਜਿਹੜੇ ਪੂਰਨ ਪੁਰਖ ਨੇ ਨਾ, ਉਹਨਾਂ ਦੇ ਜੀਵਨ ਦੇ ਚਰਿੱਤਰ ਇਹਨਾਂ 6 ਪੰਕਤੀਆਂ ਵਿੱਚ ਦੱਸੇ ਗਏ ਨੇ। ਖਟ ਲਖਣ ਪੂਰਨੰ ਪੁਰਖ ਹੈ, ਨਾਨਕ ਨਾਮ ਸਾਧ, ਉਸ ਦਾ ਨਾਮ ਸਾਧ ਹੈ। ਗੁਰੂ ਨਾਨਕ ਦੇਵ ਜੀ ਫਰਮਾ ਰਹੇ ਨੇ, ਨਾਨਕ ਨਾਮ ਸਾਧ ਸਵਜਨ ਹੈ। ਲਓ ਜੀ, ਇਹ ਮੈਂ ਤੁਹਾਨੂੰ ਪਾਠ ਕਰਕੇ ਸੁਣਾਇਆ ਹੈ, ਹੁਣ ਗਾਇਨ ਸੁਣੋ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰ। ਮੰਤਰ ਰਾਮ ਰਾਮ ਨਾਮ ਧਿਆਨੰ ਸਰਬਤਰ ਪੂਰਨ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰ। ਮੰਤਰ ਰਾਮ ਰਾਮ ਨਾਮ ਧਿਆਨੰ ਸਰਬਤਰ ਪੂਰਨ,
ਮੰਤਰ ਰਾਮ ਰਾਮ ਨਾਮ
ਧਿਆਨੰ ਸਰਬਤਰ
ਪੂਰਨੇ,
ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰ। ਦਿਆਲੰ ਸਰਬਤਰ ਜੀਆ ਪੰਚ ਦੋਖ ਬਿਵਰਜਤ, ਭੋਜਨੰ ਗੋਪਾਲ Kirtan ਅਲਪ ਮਾਇਆ ਜਲ ਕਮਲ ਰਹਿ। ਦਿਆਲੰ ਸਰਬਤਰ ਜੀਆ ਪੰਚ ਦੋਖ ਬਿਵਰਜਤ, ਭੋਜਨੰ ਗੋਪਾਲ Kirtan ਅਲਪ ਮਾਇਆ ਜਲ ਕਮਲ ਰਹਿਤੇ।
ਮੰਤਰ ਰਾਮ ਰਾਮ ਨਾਮ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਮੰਤਰ ਰਾਮ ਰਾਮ ਨਾਮ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਮੰਤਰ ਰਾਮ ਰਾਮ ਨਾਮ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਮੰਤਰ ਰਾਮ ਰਾਮ ਨਾਮ, ਰਾਮ ਦੇ ਨਾਮ ਦਾ ਮੰਤਰ ਜਪਦੇ ਨੇ। ਧਿਆਨੰ ਸਰਬਤਰ ਪੂਰਨ, ਸਾਰਿਆਂ ਦੇ ਵਿੱਚ ਉਸ ਦਾ ਉਹ ਪੂਰਨ ਪਰਮੇਸ਼ਰ ਦੇ ਦੀਦਾਰ ਕਰਦੇ ਨੇ। ਗਿਆਨੰ ਸਮ ਦੁੱਖ ਸੁਖੰ, ਦੁੱਖ ਤੇ ਸੁੱਖ ਨੂੰ ਸਮ ਕਰਕੇ ਜਾਣਦੇ ਨੇ। ਜੁਗਤ ਨਿਰਮਲ ਨਿਰਵੈਰ ਨੇ, ਨਿਰਮਲ ਤੇ ਨਿਰਵੈਰ ਰਹਿੰਦੇ ਨੇ। ਐਸੀ ਜੁਗਤੀ ਉਹਨਾਂ ਦੇ ਜੀਵਨ ਦੀ ਹੈ।